ਗੁੱਲ ਪਿਨੀਅਨ, ਗਰਾਰੇ ਉਹ ਖੋਲ ਦੇ ਮਿਸਤਰੀ, ਖੁੱਲੀ ਵੀ ਪੜੀ ਆ ਪਲੇਟ ਆਪਣੇ ਪਾਸ, पहले खोल के रख रखी है, टेंशन ना लो, आपको भूल भी गया याद करवा देंगे। ਇਹ ਇਹਨਾਂ ਨੂੰ ਬਾਈਆਂ ਨੂੰ ਸਾਰਾ ਸੈੱਟ ਖੋਲ ਕੇ ਦੇਣਾ। ये नीचे गिर रहा, उठा लेना आपकी टेंशन नहीं, नीचे गिरे सारी अभी। ये पड़ा पीछे आपके पेचकस, आपके पीछे पे है। ਇਹਦੇ ਭਰਾਵੋ ਜਿਨ੍ਹਾਂ ਨੂੰ ਨਹੀਂ ਪਤਾ ਉਹਨੂੰ ਦੱਸ ਦਈਏ, ਇਹਦੀਆਂ ਨਾ ਆਹ ਝਿਰੀਆਂ ਲੰਬੀਆਂ ਹੁੰਦੀਆਂ, ਆਹ ਸ਼ਾਫਟਾਂ ਲੰਬੀਆਂ ਹੁੰਦੀਆਂ, ਬ੍ਰੇਕ ਜਿਹੜੇ ਆਹ ਕੇਜ ਲੱਗਣ ਕਰਕੇ ਇਹਦੇ ਸਪਲਾਈਨ ਲੰਬੇ ਹੁੰਦੇ, ਇਸ ਕਰਕੇ ਇਹਦੇ ਨਾਲ ਨਾ ਬਦਲਣੀਆਂ ਪੈਂਦੀਆਂ ਤੇਲ ਬ੍ਰੇਕਾਂ ਦੇ ਨਾਲ ਨਾ। ਇਹ ਜਿਹੜੇ ਆਈਸ਼ਰ ਦੇ ਸਿੰਪਲ ਦੇ ਇਹ ਚੀਜ਼ਾਂ ਲੰਬੀਆਂ ਹੁੰਦੀਆਂ, ਇਹ ਨਾਲ ਬਦਲਣੇ ਪੈਂਦੇ ਆ ਤਾਂ ਸੈੱਟ। ਇਹ ਖੋਲ ਦੀ ਜੀ ਮੈंने। हाँ, आ जाओ इधर आ जाओ। परले खोले नहीं नट ब्रेक के आपने अभी?
आजा।
हाँ जी, क्या खोलना पड़ेगा जी?
आजा।
आओ लॉक सीधे करो, मैं नट खोल दो।
ये भाई साहब बोलो बोलो, ला अंदर आ।
लाइट मारो भैया इधर, लाइट मारो, लाइट ਲਾਈਟ ਦਿਖਾਓ ਜੀ ਇਧਰ। ਤੇ ਇਹ ਗਰਾਰੇ ਵੀ ਹੁਣ ਬਾਈ ਕਹਿੰਦੇ ਵੀ ਗੁੱਲੇ ਗਰਾਰਿਆਂ ਦੇ ਦੰਦੇ ਗਿਣਨੇ ਆ, ਦੇਖ ਕੇ ਫਿਰ ਆਪਾਂ ਦੇ ਦੇਣਾ ਸੈੱਟ ਸਾਰਾ ਇਹਨਾਂ ਨੂੰ ਤੇਲ ਬ੍ਰੇਕਾਂ ਦਾ। ਤਕਰੀਬਨ 20 ਤੋਂ 25,000 ਰੁਪਈਏ ਦੇ ਵਿੱਚ ਇਹਨਾਂ ਦਾ ਸੌਦਾ ਹੋਇਆ ਸਾਰਾ, 25,000 ਰੁਪਈਏ ਨਾਲ ਸਮਾਨ ਦੇਣ ਦੇ। ਕਈ ਵਾਰ ਭਰਾ ਖਰਚਾ ਹੀ ਪੁੱਛ ਲੈਂਦੇ ਆ ਵੀ ਕਿਤਨੇ ਦਾ, ਕਿੰਨਾ ਸਮਾਨ ਦਾ ਕੀ ਪੈਂਦਾ। ਇਹ ਹਾਈਡਰੋਮੈਟਿਕ ਦਾ, ਇਹਦੇ 'ਚ ਮਾਡਲ ਬੜੇ ਆਉਂਦੇ ਆਈਸ਼ਰ ਦੇ, 485 ਹਾਈਡਰੋਮੈਟਿਕ ਆ ਇਹ। ਤੇ ਆਈਸ਼ਰ ਦਾ ਜਿਨ੍ਹਾਂ ਨੇ ਤੇਲ ਬ੍ਰੇਕਾਂ ਕਰਨੀਆਂ, ਮੈਂ ਕਿਹਾ ਹੁਣ ਖੋਲ੍ਹ ਕੇ ਤਾਂ ਦੇਣਾ ਹੀ ਆ, ਥੋੜ੍ਹਾ ਹਨੇਰਾ ਹੋ ਗਿਆ, ਚੱਲ ਬਲੌਗ ਬਣਾ ਦਈਏ ਆਪਾਂ, ਵੀਡੀਓ ਬਣਾ ਕੇ ਲੋਕਾਂ ਨੂੰ ਜਾਣਕਾਰੀ ਦੇ ਦਈਏ। ਇਹ ਸ਼ਾਮਲੀ ਤੋਂ, ਯੂਪੀ ਤੋਂ ਭਰਾ ਹੁਣੀ ਆਏ ਆ ਸਾਰੇ, 4-5 ਜਾਣੇ ਆ, ਇਹ ਮਿਸਤਰੀ ਆ ਫੋਰਮੈਨ ਜੀ। ਆਪਕਾ ਮੋਬਾਈਲ ਨੰਬਰ ਬੋਲ ਦਿਓ ਜੀ। ਕਿਤਨਾ?
96 39 72 39 52।
96 39 72 39 52 ਨੰਬਰ ਆ ਭਰਾ ਦਾ, ਤੁਹਾਨੂੰ ਨੰਬਰ ਬੋਲਤਾ ਵੀਡੀਓ 'ਚ। ਕਿਆ ਨਾਮ ਬਤਾਇਆ ਸੀ ਆਪਣਾ ਜੀ?
शबीब।
ਸ਼ਬੀਬ ਸ਼ਾਮ ਹਬੀਬ ਸਮੀਮ, ਸਮੀਮ ਬਾਈ ਸਾਹਿਬ ਹੈ ਜੀ ਸ਼ਾਮਲੀ ਤੋਂ।
बीब बीब समीम समीम
ਤੇ ਇਹਨਾਂ ਨੂੰ ਕੋਈ ਵੀ ਸਾਰੇ ਟਰੈਕਟਰਾਂ ਕੰਮ ਕਰਦੇ ਹੋ ਜੀ, ਨੌਲੇਜ ਪੂਰੀ ਆ ਭਾਈ ਸਾਹਿਬ ਨੂੰ, ਸਾਰੇ ਸਮਾਨ ਦੀ ਪਰਖ ਆ।
जी।
ਜੇ ਕਿਸੇ ਨੇ ਆਪਣੇ ਇਲਾਕੇ ਦਾ ਕੋਈ ਕੰਮ ਕੁਮ ਕਰਾਉਣਾ ਹੋਵੇ ਤਾਂ ਭਾਈ ਸਾਹਿਬ ਨਾਲ ਸੰਪਰਕ ਕਰ ਲਿਓ, ਫੋਨ ਨੰਬਰ ਤੁਹਾਨੂੰ ਦੇ ਦਿੱਤਾ। ਹੁਣ ਮਿਸਤਰੀ ਨਾਲ ਸੀ, ਅਸੀਂ ਵੀ ਤਾਂ ਹੀ ਤਿਆਰ ਹੋ ਗਏ ਖੋਲ੍ਹਣ ਨੂੰ, ਜੇ ਮਿਸਤਰੀ ਨਾਲ ਨਾ ਹੁੰਦਾ ਤਾਂ ਸ਼ਾਇਦ ਅਸੀਂ ਵੀ ਜਵਾਬ ਦੇ ਦਿੰਦੇ ਇਹਨਾਂ ਨੂੰ। ਤੇ ਉਹ ਕੰਮ ਕਾਫੀ ਹੋ ਜਾਂਦਾ, ਕਈ ਚੀਜ਼ਾਂ ਖੋਲ੍ਹਣੀਆਂ ਪੈਂਦੀਆਂ, ਇਸ ਕਰਕੇ ਨਾਲ ਅਸੀਂ ਨਾਲ ਤਿਆਰ ਹੋ ਗਏ ਵੀ ਚੱਲ ਮਿਸਤਰੀ ਨਾਲ ਲੱਗੂਗਾ ਤਾਂ ਖੋਲ੍ਹ ਦਾਂਗੇ। ਤੇ ਟਿਊਬ ਫੜ ਕੇ ਰੱਖਣਾ ਮਾੜੀ ਜੀ, ਟਿਊਬ ਨੂੰ ਦਾਬ ਦੇ ਕੇ ਰੱਖ ਮਿਸਤਰੀ, ਟਿਊਬ ਗਿਰੇਗੀ ਇੱਕੋ ਦਮ ਨੀਚੇ।
ਥੋੜੀ ਭਾਰੀ ਦੇ ਦੇਣਾ, ਥੋੜੀ ਹੌਲੀ ਆ, ਇਹਦੇ ਨਾਲ ਨਹੀਂ ਸੱਟ ਪੈਂਦੀ ਯਾਰ। ਤੇ ਉਹ ਫੜ ਲੈਂਦੇ ਆ ਬਾਰੀ ਦੇ, ਇੱਥੇ ਬਾਰੀ ਦੇ ਦਾਬ ਦੇ ਦਈਏ। ਕੋਈ ਨਟ ਤਾਂ ਨਹੀਂ ਰਹਿ ਗਿਆ ਜੀ?
ਨਹੀਂ।
ਹੈਂ?
ਨਹੀਂ।
ਪਹਿਲਾਂ ਕੇਜ ਤਾਂ ਨਹੀਂ ਨਿਕਲਣੀ, ਦੇਖ ਲਓ। ਇਹ ਡਾਵਲਾਂ ਹੁੰਦੀਆਂ ਨਾ, ਇਹਦੇ ਡਾਵਲਾਂ ਕਰਕੇ ਟਾਈਟ ਹੁੰਦੀ ਆ। ਜੇ ਕੇਜ ਨਿਕਾਲ ਲਈਏ ਪਹਿਲੇ।
ਨਹੀਂ।
ਹੈਂ? ਆਪਣੇ ਤੋਂ ਕੱਢੀ ਹੋਈ, ਤੁਹਾਨੂੰ ਪਤਾ ਥੋੜੀ ਹਲਕੀ ਹੈ ਨਾ, ਸੱਟ ਨਹੀਂ ਮਾਰਦੀ ਆ। ਥੋੜਾ ਭਾਰਾ ਆ ਗਿਆ, ਥੋੜਾ ਲਓ ਜੀ, ਥੋੜਾ ਆ ਗਿਆ।
ਲਓ।
ਥੋੜਾ ਲਓ ਆ, ਥੋੜਾ ਫੜਾ ਯਾਰ।
ਅਜੀ ਉਹ ਤਾਂ ਖੁੱਲੇ ਨਹੀਂ ਬਲੋ ਅੰਦਰ ਦਾ।
ਉਹ ਜਾਓ ਮਿਸਤਰੀ ਜੀ।
ਹਾਂ, ਮਤਲਬ ਆਪਨੇ ਖੋਲ ਦਿਆ।
ਵੱਡਾ ਨਟ ਮੈਂ ਕਿੱਥੇ ਖੋਲਤਾ ਜੀ, ਤੁਸੀਂ ਤਾਂ ਖੋਲ ਰਹੇ ਆ, ਲੋਕ ਤਾਂ ਤੁਸੀਂ ਖੋਲੇ ਆ।
ਹਾਂ ਹਾਂ ਹਾਂ, ਲਓ ਉਹ ਦਿਓ।
ਆ ਦੇ ਇਹਦੇ
सबका ध्यान कहीं दे लिया। वीडियो में ध्यान ध्यान।
ਕਹਿਣਾ ਵੀਡੀਓ ਬਣਦੀ ਦੇ ਵਿੱਚ ਉਹ 32 ਨੰਬਰ ਵਾਲਾ ਨਟ ਐਕਸਲ ਦਾ ਖੋਲੇ ਨਹੀਂ, ਸ਼ੁਕਰ ਆ ਮਹਾਰਾਜ ਯਾਦ ਆ ਗਿਆ ਟਾਈਮ ਤੇ ਵੀ।
ना मर गया, ये मर गया, देख लाग रहा था।
ਐ ਕਿਤੇ ਕਣ ਪਰੇਡ ਨਾ।
हाई फाई मिस्त्री है हमारा यो।
ਨਹੀਂ ਨਹੀਂ, ਫਿਰ ਵੀ ਯਾਦ ਆ ਗਿਆ, ਬਹੁਤ ਬਹੁਤ ਵਧੀਆ ਯਾਦ ਆ ਗਿਆ।
तेरा धर्मेंद्र ये भी उठ के साथ के साथ
भाई बेचारा गरीब
ਹਾਂ, ਫਿਰ ਵੀ ਯਾਦ ਆ ਗਿਆ ਟਾਈਮ ਹੈ ਜੀ।
36 हो गए।
36 ਨੰਬਰ ਹੈ।
हाँ जी, हाँ जी।
ਛੈਣੀ ਫੜਾ ਯਾਰ ਤੂੰ, ਲੰਬੀ ਛੈਣੀ ਤੇ ਟੱਕ ਲਾ ਕੇ।
ये नहीं। चल।
ਇਹ ਸੰਦ ਜਿਹੜੇ ਹੁੰਦੇ ਨਾ ਪਹਿਲਾਂ ਤਿਆਰ ਹੋਣ ਤਾਂ ਟੂਲ ਹਮੇਸ਼ਾ ਅਸੀਂ ਇਹਨਾਂ ਨੂੰ ਕਹੀਦਾ ਵੀ ਵਧੀਆ ਰੱਖੋ।
चलो खुल गया।
ਨਹੀਂ, ਥੋੜਾ ਥੋੜਾ ਜਿਹਾ ਹੋਰ। ਆਹ ਦੋਨੇ ਪੁਰਜੇ ਨਾਲ ਲੱਗਦੇ ਆ, ਕੰਪਲੀਟ ਡਰਾਮਾ ਬਾਈ ਦੇ ਥੱਲੇ, ਦੋਨੇ ਮਿਸਤਰੀ ਆ ਭਰਾ ਇਹ। ਤੁਹਾਡਾ ਟਰੈਕਟਰ ਆ ਵੀ ਮਿਸਤਰੀ ਹੋਈ ਆਪ? ਅੱਛਾ, ਟਰੈਕਟਰ ਹੈ ਇਹਦਾ। ਤੇ ਆਹ ਡਰਮ ਇਸ ਤਰ੍ਹਾਂ ਇਹਦੇ ਉੱਪਰ ਫਿੱਟ ਹੋਇਆ ਹੁੰਦਾ ਹਾਈਡਰੋਮੈਟਿਕ ਆਈਸ਼ਰ ਦਾ। ਆਹ ਅੰਦਰਲਾ ਸਮਾਨ ਆ, ਆਹ ਗੁੱਲ ਸ਼ਾਫਟਾਂ ਇਹਨੂੰ ਕਹਿ ਦਿੰਦੇ ਆ। ਗਰਾਰੀਆਂ ਤਾਂ ਬਦਲਣੀਆਂ ਪੈ ਜਾਂਦੀਆਂ ਜਾਂ ਗੁੱਲ ਸ਼ਾਫਟਾਂ ਦੇ ਦੰਦੇ ਤੁਹਾਡੇ ਵਾਲੇ ਟਰੈਕਟਰ ਦੇ ਤੇ ਇਸ ਟਰੈਕਟਰ ਦਾ ਫਰਕ ਹੋਵੇ ਜੇ ਕੋਈ। ਜੇ ਸੇਮ ਦੰਦੇ ਹੋਣ ਤਾਂ ਫਿਰ ਗੁੱਲ ਜਿਹੜੇ ਗਰਾਰੇ ਆ ਉਹਨਾਂ ਦਾ ਬਚਾਅ ਹੋ ਜਾਂਦਾ ਤੇ ਕੱਲੀਆਂ ਸ਼ਾਫਟਾਂ ਦਾ ਇਹ ਬਦਲਣੀਆਂ ਪੈਂਦੀਆਂ, ਫਿਰ ਬਾਕੀ ਸਮਾਨ ਬਚਾਅ ਹੋ ਜਾਂਦਾ। ਤੇ ਹੱਥ ਲਾ ਕੇ ਰੱਖ ਵੀਰੇ ਮਾੜਾ ਜਿਹਾ, ਕਿਉਂ ਡਿੱਗੂਗੀ ਇੱਕੋ ਦਮ। ਨਾ ਝੂਟਾ ਮਾਰਨਾ, ਝੂਟਾ ਮਾਰ ਮਾੜਾ ਜਿਹਾ,
इधर जाता है राज बहुत।
ਝੂਟਾ ਮਾਰ ਮਾੜਾ ਜਿਹਾ। ਆਹ ਬਾਰੀ ਪਾਈ ਥੋੜੀ ਪਈ ਸੀ ਉਰੇ। ਹੱਥ ਪਰਾਂ ਕਰੀ।
बहुत समझ है।
ਬਾਰੀ ਹੈਗੀ ਆ, ਬਾਰੀ ਉਰੇ ਪਈ ਸੀ, ਕਿੱਥੇ ਲੈ ਗਿਆ ਚੱਕ ਕੇ? ਜਿੰਨੇ ਗੇੜੇ ਤੇਰੇ ਲੱਗ ਗਏ ਨਾ, ਇੰਨੇ ਗੇੜੇ ਤਾਂ ਜਿੰਨੇ ਖੋਲਣ ਵਾਲੇ ਨਹੀਂ ਲੱਗ। ਇੱਕ ਮਿੰਟ ਰੁਕ ਜਾ, ਹੁਣ ਪਿੱਛੇ ਹੋ ਜੀ, ਚੱਕ ਕੇ ਥੱਲੇ ਸਿੱਟ ਦੀ। ਬਸ ਚਲੋ ਜੀ, ਚਲ।
भैया इसको लाइट को नीचे कर
अब शार्ट ਪਰਲੇ ਪਾਸੇ ਕੱਢ ਆ ਜਾਏਗੀ ਪਰਲੇ ਪਾਸੇ ਹੈ ਜੀ ਗੁੰਜਾਇਸ਼ ਚੋਟ ਮਾਰਨੇ ਕੀ, ਦੇਖੋ।
हाँ जी, हाँ जी। चलो थोड़ी। ये ये
ਹੈਂ, ਇਹ ਟੱਕਰ ਲੱਗ ਗਈ ਨਾ ਇੱਧਰ। ਮਾੜਾ ਟੇਢਾ ਕਰ ਪਰਲੇ ਪਾਸੇ ਨੂੰ, ਟੇਢਾ ਕਰ ਮਾੜਾ, ਟੇਢਾ ਕਰ, ਸੱਟ ਮਾਰਾਂ।
करिए भाई, एक मिनट भाई।
ਲੈ ਵੀਰੇ ਮੈਨੂੰ ਫੜਾਈ ਪੇਚਕਸ, ਥੋੜੀ ਫੜਾਈ ਆ। ਆ ਲੈ।
बहुत अच्छा।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ, ਕਰੀ ਕਿਰਪਾ ਮਾਲਕ, ਲੈਣ ਵਾਲੇ ਤੇ ਵੀ ਕਿਰਪਾ ਕਰੀ ਤੇ ਦੇਣ ਵਾਲੇ ਤੇ ਵੀ ਕਰੀ। ਇਹ ਲੈ ਮੈਂ ਖੜ ਜਾ, ਇਹ ਤਾਂ ਦੰਦੇ ਗਿਣੀਏ।
2, 3, 4, 5, 6, 7, 8, 9, 10, 11, 12, 13। ਠੀਕ ਹੈ, ਤੁਹਾਡੇ ਵੀ 13 ਹੀ ਹੈ ਨਾ?
तेरा
ਮੈਂ ਬਣ ਗਈ ਗੱਲ ਬਸ ਫਿਰ।
बस भैया तेरा
अरे नहीं, यो भी तो कह रहे थे ना ये भैया कि ये लंबा हो।
ਉਹ ਤਾਂ ਦੇ ਜਾਣਾ ਹੀ ਹੈ ਨਾ ਜੀ, ਇਹ ਤਾਂ ਤੁਸੀਂ ਲੈਣੀ ਆ, ਗਰਾਰਿਆਂ ਦੀ ਲੋੜ ਨਹੀਂ ਹੈਗੀ।
नहीं, ये तो करने की बात
2, 3, 4, 5, 6, 7, 8, 9, 10, 11, 12, 13।
अब ये यहाँ से निकाल देंगे।
13 ਦੰਦਿਆਂ ਦੇ। ਹਾਂ, ਨਹੀਂ ਨਹੀਂ, ਇਹ ਕੱਲੀਆਂ ਸ਼ਾਫਟਾਂ ਤੁਹਾਨੂੰ ਦੇਣੀਆਂ, ਹੁਣ ਗਰਾਰਿਆਂ ਦਾ ਸਰ ਜੂਗਾ, ਗਰਾਰਿਆਂ ਦੀ ਲੋੜ ਨਹੀਂ ਹੈਗੀ।
बस बस
ਜੇ ਦੰਦਿਆਂ ਦਾ ਫਰਕ ਹੁੰਦਾ ਫਿਰ ਗਰਾਰੇ ਵੀ ਦੇਣੇ ਪੈਣੇ ਸੀ, ਫਿਰ ਉਧਰੋਂ ਲੈਂਦੇ ਫਿਰਦੇ ਤੁਹਾਡੇ ਕੋਲ। ਹੁਣ ਕੋਈ ਲੋੜ ਨਹੀਂ ਹੈਗੀ ਨਾ ਜੀ।
गरारे को दिक्कत नहीं आने की।
तो ये नहीं, अब ये नहीं लेना है।
ਆਹ ਕੱਪ ਕੱਢ ਕੇਜ ਚੋਂ ਆ ਕੇ ਇੱਧਰ ਓਏ ਸਾਈਡ ਤੇ ਰੱਖ ਕੇ ਇੱਧਰ ਰੱਖ ਦੇਣਾ ਕੇਜਾਂ। ਗੋਲ ਰੜ ਥੋੜੀ ਲਿਆ। ਇਹ ਤੁਹਾਡਾ ਸਮਾਨ ਇੱਧਰ ਰੱਖ ਰਿਹਾ ਹੈ ਇਹ ਮਿਸਤਰੀ, ਇਹ ਪੜਿਆ ਇੱਧਰ। इसमें से ਕੱਪ ਨਿਕਾਲ ਦੇਣਾ ਮਿਸਤਰੀ, ਫੋਰਮੈਨ ਜੀ।
हाँ जी।
ਕੱਪ ਨਿਕਾਲ ਦੇਣਾ। ਇਹ ਕਿ ਜੁਗਾੜ ਮਿਸਤਰੀ ਜੀ
ये इसका होगा।
हैं? दिखाई मन
ये टूट रहा है।
क्या टूट रहा है?
हाँ, कुछ नहीं, कुछ नहीं, कुछ नहीं।
नहीं नहीं, टूट नहीं रहा, ਬੋਸ਼ ਹੈ ਇਹਦਾ, ਇਹ ਬੋਸ਼ ਹੈ ਇਹਦਾ, ਕੇਜ ਦਾ ਬੋਸ਼ ਹੈ ਜੀ।
हाँ, ये यहाँ था पूछो।
ਕਮਾਲ ਕਰਦੀ ਮਿਸਤਰੀ ਤੁਮਨੇ ਵੀ ਯਾਰ, ਡਰਾ ਦੀਏ।
<laughs>
ਇੰਨੀ ਜਲਦੀ ਨਾ ਕਰਿਆ ਕਰ ਕਦੀ ਕੰਮ ਦੀ। ਕਦਾ ਪਤਾ ਕੀ ਹੈ, ਕਈ ਵਾਰ ਕੱਪ ਟੇਢਾ ਹੋ ਜਾਂਦਾ, ਬਾਜ ਮਾਰ ਲਾ ਵੀ ਆ ਜਾ ਭਾਈ ਮੈਂ ਕਰਨ ਲੱਗਿਆ ਗਾ।
पैच लगा लो मिस्त्री।
ਮਿਸਤਰੀ ਨਟ ਰਹਿ ਗਿਆ ਕੋਈ? ਨਟ ਰਹਿ ਗਿਆ ਮੇਰੇ ਵੀਰ, ਨਟ ਰਹਿ ਗਿਆ।
नहीं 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 नहीं, चिपक जाए ना।
ਇਤਨੀ ਟਾਈਟ ਤਾਂ ਹੁੰਦੀ ਨਹੀਂ ਬ੍ਰੇਕ। ਮਹਾਰਾਜਾ ਦੇਖੋ ਨਾ, ਰੁਕ ਜਾਓ ਇੱਕ ਮਿੰਟ, ਰੁਕ ਜਾਓ।
पैच कस लगा लो,
ਕੰਪਲੀਟ ਹੀ।
पैच कस लगा लो मिस्त्री साहब, पैच कस लगा लो,
पैच कर ले, पैच से। अरे यार,
ਕਮਾਲ ਹੋ ਗਈ ਯਾਰ, ਇੰਨੀ ਟਾਈਟ।
पूरा पैच कस भी रहा।
यार ये चिपके रहे भाई।
अरे चिपके तो रहा, मैं कह रहा पैच कस लगा लो।
ਉਹ ਨਹੀਂ, ਉਹ ਪਤਾ ਰੋਜ਼ ਦਾ ਕੰਮ ਆ ਇਹਨਾਂ ਦਾ ਵੀ ਜੀ।
लो जी, पिन
ਸਿੱਧਾ ਕਰ ਦੋ ਨਾ ਇਸਨੂੰ। ਚਲੋ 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 ਚਲੋ।
बस बस अरे दोस्ती,
अच्छा, मैं नट खुले हुए हैं।
अरे खुलवा दो बस।
कहाँ गुट्टी कहाँ
कौन सा खुलेगा? खोल लो।
खुला पड़ा, मैं दे रहा। ये खुलवाना, ये खुलवा लेना, आपकी मर्जी। ये खुला भी पड़ा।
और जब वो खुला पड़ा है वो देखो,
हाँ हाँ, तो मिस्त्री की सेटिस्फिकेशन है जी, जिस तरह होगी आपका करवा देंगे, कोई चक्कर वाली बात नहीं। सारा सामान मिस्त्री जी एक तरफ निकाल लो अपना जो लेना आपने।
वो तो उसका पुड़िया का।
उधर ही ले जाओ, उधर ही ले जाओ। ਗੱਡੀ ले आओ ਵੀਰੇ, ਗੱਡੀ खोलो आप, ਗੱਡੀ खोलो आप।
यो हो
वो फिल्टर भैया कह रहे हैं।
ये मेरे पास खुली पड़ी है, मैं दिखाऊं पहले वो ये यही खोल लो आप, ये खोल, यही खोलो, खुली पड़ी मेरे पास।
लाओ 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 लाओ
एक मिनट पहले चलो आगे आओ, मैदान में आओ, उधर आओ मैदान में।
वो होटल वो तो
क्या
फिल्टर
ले ले, जो लेना उरे ले।
फिल्टर और देना भैया, फिल्टर फिल्टर
फिल्टर दे रहा अंदर पड़ा है। मैं यार ये खोलना, ये खोले, तेरी जहाँ तसल्ली हो रही।
नहीं नहीं अंदर जा फिल्टर तो जो हमें दवाई डालते हैं।
मैं खोल के रख रखा है, कपड़े काउंटर पे रख रखा है, पहले ही रख दिया जब तने बोले था। उस्ताद चक अपना सामान चक, तू निकल चल, तू निकल अपना।
पेंडिल पेंडिल दे दो पेंडिल।
पैडल कहाँ ले गया ब्रेक वाले? तुमने शावट बोला था मिस्त्री।
अजी पेंडिल पे दे पेंडिल उससे पे
चल दे दे पैडल भी दे दे। एक ये थोड़ी ले जी उठा के, एक गोल राड दे, कप निकाल लिए।
लगो लगो ये डालना भाई।
कप निकाल दे एक इसका, उनका एक बैरिंग है इसके गुलपिन इनके
अरे भाई अजी पेंडिल बात करो
हैं, तो फिर ये भी रख ले, छोड़ दे फिर रहने दे, फिर ये भी रख। पहले गड्डी खोल मिस्त्री, ये पूरा कर, पहले सामान पूरा कर।
हो जा भाई हो जा पूरा।
देख गुल्ला कहाँ,
पेंडिल ला दे पेंडिल पेंडिल
एक बार चेक कर ले अपना।
पैडल दे दे
पेंडिल पेंडिल
उस्ताद, पैडल दे दे, कहाँ है? जय भाई यार मड़ा चक ले यार। ये थैला फड़ मिस्त्री, ये खाली है देख, दे इसमें पाइए।
हाँ खल्ले
हाथ आ गया बिच में, हाथ आ गया बिच।
नहीं
और क्या पाना देख, इसमें गिर दे नट, इसमें गिर दे।
यो इसमें
ਖੋਲ ਵੀਰੇ ਨਹੀਂ ਹੈਗੀ। ਇਹ ਚੀਜ਼ ਦੇਖਣ ਵਾਲੀ ਹੈ, ਮਿਸਤਰੀ ਬਾਹਲੇ ਹਲੇ ਉਹਨਾਂ ਚੀਜ਼ਾਂ 'ਚ ਨਹੀਂ ਹੈਗੇ ਸਾਡੇ ਵਾਲੇ ਕੰਮਾਂ 'ਚ। ਇਹ ਆਪ ਕੰਮ ਕਰਨ ਵਾਲੇ ਮਿਸਤਰੀ ਆ। ਮੈਂ ਕਹਿੰਦਾ ਇਹ ਇਹਨਾਂ ਬੰਦਿਆਂ 'ਚ ਕੋਈ ਉਹ ਚੀਜ਼ ਨਹੀਂ ਹੈਗੀ ਵੀ ਜਿਵੇਂ ਸਾਡੇ ਹੁੰਦਾ ਅੱਜ ਕੱਲ੍ਹ। ਤੈਨੂੰ ਪਤਾ ਮਾੜਾ ਜਿਹਾ ਮੇਰੇ ਵਰਗੇ ਦਾ ਕੰਮ ਚੱਲ ਜੇ ਤੇ ਫਿਰ ਤੈਨੂੰ ਪਤਾ ਅਗਲਾ ਕਹਿੰਦਾ ਯਾਰ ਮੈਂ ਤਾਂ ਚੇਲੇ ਰੱਖ ਲਏ ਕੰਮ ਨੂੰ। ਇਹ ਬੰਦਾ ਆਪ ਕੰਮ ਕਰਨ ਦਿਆ, ਸਾਰਾ ਕੰਮ ਆਪ ਕਰਿਆ। ਜੇ ਇੰਨਾ ਕੁ ਕੰਮ ਚੱਲਿਆ ਹੋਵੇ ਨਾ, ਫਿਰ ਦੋ ਚੇਲੇ ਰੱਖ ਲੈਂਦਾ। ਅਗਲਾ ਕਹਿੰਦਾ ਮੈਂ ਥੋੜ੍ਹਾ ਹੱਥ ਕਾਲੇ ਕਰੂੰਗਾ, ਚੇਲਾ ਮੈਨੂੰ ਲੀਰ ਫੜਾਵੇ, ਚੇਲਾ ਮੈਨੂੰ ਚਾਬੀ ਫੜਾਵੇ। ਇਹ ਮਿਸਤਰੀ ਨੇ ਸਾਰਾ ਕੰਮ ਆਪ ਕਰਾਇਆ ਨਾਲ। ਭਾਜੀ ਹੁਣ ਸਾਰਾ ਕੰਮ ਨਿਬੜ ਗਿਆ, ਸਮਾਨ ਦੇਤਾ, ਭਾਜੀ ਹੁਣੀ ਵਾਪਸੀ ਚੱਲੇ ਆ। ਸ਼ਾਮਲੀ ਤੋਂ ਤੁਹਾਨੂੰ ਪਹਿਲਾਂ ਸਟਾਰਟਿੰਗ ਵੀਡੀਓ ਦੱਸੀ ਸੀਗੀ ਵੀ ਸ਼ਾਮਲੀ ਤੋਂ ਆਏ ਆ। ਭਾਜੀ ਆਪਣਾ ਨਾਮ ਲਾਸਟ ਦੱਸ ਦਿਓ ਫਿਰ ਕੀ ਹੈ?
शबीब मिस्त्री।
ਸ਼ਬੀਬ ਮਿਸਤਰੀ। ਕਿਸੇ ਨੇ ਕੰਮ ਕਰਾਉਣਾ ਹੋਵੇ ਉਧਰ ਦੇ ਇਲਾਕੇ ਦੇ, ਮਾਲਕ ਕੌਣ ਆ ਟਰੈਕਟਰ ਦੇ? ਆਪ ਹੋ ਜੀ?
हाँ मालिक है।
ਆਪ ਮਾਲਿਕ ਹੋ ਨਾ? ਕੀ ਨਾਮ ਆ ਆਪਣਾ ਜੀ?
मोनू।
ਮੋਨੂ ਇਹਦਾ ਆਪਣਾ ਕਿਰਾਏ ਦਾ ਭਾੜੇ ਦਾ ਕੰਮ ਹੈ, ਕੀ ਕੰਮ ਹੈ?
किराए का पड़ेगा।
ਕਿਰਾਏ ਭਾੜੇ ਦਾ ਕੰਮ ਆ। ਪਹਿਲਾਂ ਸਿੰਪਲ ਬ੍ਰੇਕ ਸੀ ਟਰੈਕਟਰ ਆਪਣਾ।
सिंपल व्यक्ति।
ਕੌਣ ਸਾ ਮਾਡਲ ਹੈ ਜੀ?
15।
15 ਮਾਡਲ ਟਰੈਕਟਰ ਸੀ। ਕਿਸੇ ਨੇ ਵੀ ਉਧਰ ਦੇ ਇਲਾਕੇ ਦੇ ਕੰਮ ਕਰਾਉਣਾ ਹੋਵੇ ਭਰਾ ਤੋਂ, ਮਿਸਤਰੀ ਤੋਂ, ਬਹੁਤ ਵਧੀਆ ਨੇਚਰ ਹੈ ਮਿਸਤਰੀ ਦਾ, ਬਹੁਤ ਵਧੀਆ ਨੌਲੇਜ ਹੈ। ਮੋਬਾਈਲ ਨੰਬਰ ਕਿਤਨਾ ਆਪਣਾ ਜੀ?
9639 7239 52।
9639 7239 52 ਨੰਬਰ ਹੈ। ਜੇ ਕਿਸੇ ਭਰਾ ਨੂੰ ਕੰਟੈਕਟ ਕਰਨਾ ਹੋਵੇ ਵੀਰ ਤੋਂ ਕਰ ਲਿਓ। ਸਾਰੇ ਭਰਾ ਆਏ ਸੀ ਇਕੱਠੇ, ਹੁਣ ਵਾਇਆ ਕੁਰੂਕਸ਼ੇਤਰ ਦਾ ਰਸਤਾ ਸਮਝਾਇਆ ਇਹਨਾਂ ਨੂੰ। ਪਹਿਲਾਂ ਵਿਚਾਰੇ ਇੱਧਰ ਅੰਬਾਲੇ ਵੱਲੋਂ ਘੁੰਮ ਕੇ ਆਏ ਆ, ਕੋ ਕਿਸਾਨੀ ਧਰਨੇ ਕਰਕੇ ਰੋਡ ਬੰਦ ਆ ਸ਼ੰਭੂ ਬਾਰਡਰ ਤੁਹਾਨੂੰ ਪਤਾ। ਤੇ ਜੇ ਕਿਸੇ ਨੇ ਵੀ ਆਉਣਾ ਵਾਇਆ ਕੁਰੂਕਸ਼ੇਤਰ ਭੇਵਾ ਆਓ, ਤੇ ਇੱਧਰੋਂ ਬਹੁਤ ਭੁਲੇਖਾ ਪੈ ਜਾਂਦਾ। ਤੇ ਧੰਨਵਾਦ ਦੋਸਤੋ, ਸਾਰੇ ਵੀਰਾਂ ਦਾ ਧੰਨਵਾਦ ਆ ਜਿਹੜੇ ਵੀਡੀਓ ਦੇਖਦੇ ਆ। ਲਓ ਜੀ।